ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੋਰਡੀ ਤੇ ਤੁਸੀਂ ਦੇਖ ਰਹੇ ਹੋ 33 Number Passwale. ਦੋਸਤੋ, ਅੱਜ ਅਸੀਂ ਆਏ ਹਾਂ ਇੱਕ ਸੰਤਰਿਆਂ ਦੇ ਬਾਗ ਦੇ ਵਿੱਚ। ਕਹਿੰਦੇ ਹੁਸ਼ਿਆਰਪੁਰ ਦਾ ਸੰਤਰਿਆਂ ਦੇ ਬਾਗਾਂ ਲਈ ਮਸ਼ਹੂਰ ਮੰਨਿਆ ਜਾਂਦਾ, ਬਾਹਲੇ ਬਾਗ ਆ ਇੱਥੇ ਤੇ ਇੱਥੇ ਦਾ ਸੰਤਰਾ ਬਹੁਤ ਜ਼ਿਆਦਾ ਮਿੱਠਾ ਆ, ਹਨਾ। ਤੇ ਅੱਜ ਆਪਾਂ ਸੰਤਰਿਆਂ ਦੇ ਬਾਗ ਦੇ ਵਿੱਚ ਹੀ ਆ ਗਏ ਆ ਵੀ ਸੰਤਰਿਆਂ ਦਾ ਕਿੱਦਾਂ ਹੁੰਦਾ, ਬਾਗ ਦੀ ਕੀ ਕੀਮਤ ਹੁੰਦੀ ਆ, ਠੇਕਿਆਂ ਦੇ ਕਿੰਨੇ 'ਚ ਚੜ੍ਹਦਾ ਆ ਤੇ ਆਖਰਕਾਰ ਜਿਹੜੇ ਇਹ ਠੇਕੇ ਲੈਂਦੇ ਆ ਉਹ ਕਿੱਦਾਂ ਦੇਖ ਰੇਖ ਕਰਦੇ ਆ, ਇਹ ਬੂਟਾ ਕਿੱਦਾਂ ਬਣਦਾ, ਫਲ ਕਿੰਨੇ ਟਾਈਮ 'ਚ ਲੱਗਦਾ, ਇਹਦੇ ਬਾਰੇ ਥੋੜ੍ਹੀ ਜਿਹੀ ਡਿਟੇਲ ਜਿਹੜੀ ਹੈਗੀ ਆ ਉਹ ਅੱਜ ਆਪਾਂ ਤੁਹਾਨੂੰ ਦੇਵਾਂਗੇ। ਤੇ ਚਲੋ ਹੁਣ ਅਸੀਂ ਤੁਹਾਨੂੰ ਮਿਲਾਉਂਦੇ ਆ ਜਿਹਨਾਂ ਕੋਲ ਇਸ ਬਾਗ ਦਾ ਠੇਕਾ ਆ ਉਹਨਾਂ ਨਾਲ। ਉਹਨਾਂ ਦਾ ਨਾਮ ਆ ਸ਼ੰਕਰ ਜੀ। ਹਾਂਜੀ ਸ਼ੰਕਰ ਜੀ, ਇਹ ਜਿਹੜਾ ਠੇਕਾ ਹੈ ਇਹ ਤੁਸੀਂ ਕਿੰਨੇ 'ਚ ਲਿਆ ਸੀ ਤੇ ਕੀ ਦਾ ਹਿਸਾਬ ਕਿਤਾਬ ਹੁੰਦਾ, ਥੋੜ੍ਹਾ ਸਾਡੇ ਦੱਸਿਓ ਵੀਊਅਰਸ ਨੂੰ ਪਲੀਜ਼।
ਭਾਈ, ਅਸੀਂ ਠੇਕਾ ਲਿਆ ਏ 3 ਲੱਖ ਦਾ।
3 ਲੱਖ ਦਾ?
ਹਾਂਜੀ।
ਇਹ ਟੋਟਲ ਬਾਗ ਦਾ ਠੇਕਾ ਹੈ ਨਾ?
ਟੋਟਲ ਬਾਗ ਦਾ ਠੇਕਾ।
ਠੀਕ ਹੈ, ਠੀਕ ਹੈ, ਠੀਕ ਹੈ।
3 ਲੱਖ ਦਾ ਠੇਕਾ ਲਿੱਤਾ ਹੈ ਤੇ ਲੇਬਰ ਆਪਣੀ ਹੈ, ਜਿਹੜਾ ਖਰਚਾ ਪਾਣੀ ਹੈ ਸਾਰਾ ਕੁਝ ਆਪਣਾ ਹੈ।
Okay okay.
ਰਾਖੀ ਤੇ ਬੰਦੇ ਰੱਖੇ ਆ।
ਠੀਕ ਹੈ।
ਰਾਤ ਨੂੰ ਵੀ ਰਹਿੰਦੇ, ਦਿਨੇ ਵੀ ਰਹਿੰਦੇ।
ਦਿਨੇ ਵੀ ਰਹਿੰਦੇ ਆ, ਹਨਾ?
ਹਾਂਜੀ।
ਇਹ ਟੋਟਲ ਕਿੰਨਾ ਏਰੀਆ ਕਿੰਨਾ ਆ? ਇੱਕ ਵਾਰ ਦਿਖਾਇਓ ਭਾਈ, ਸਾਰਾ ਘੁਮਾ ਦਿਓ। ਇਹ ਕਿੰਨਾ ਏਰੀਆ ਟੋਟਲ ਆਪਣਾ?
3 ਕਿੱਲਿਆਂ 'ਚ ਹੈ।
ਇਹ 3 ਕਿੱਲਿਆਂ 'ਚ ਹੈ ਨਾ?
ਹਾਂਜੀ।
ਤੇ 3 ਲੱਖ ਰੁਪਏ ਕਿੱਲਾ ਹੋ ਗਿਆ, ਹਨਾ?
ਲੱਖ ਰੁਪਏ ਕਿੱਲਾ ਹੋ ਗਿਆ।
ਤੇ ਇਹ ਤੁਸੀਂ ਠੇਕਾ ਜੀ ਲੈਂਦੇ ਆ, ਇਹ ਥੋੜਾ ਟਾਈਮ ਤੋਂ ਪਹਿਲਾਂ ਲੈਣਾ ਪੈਂਦਾ ਆਪਾਂ ਨੂੰ ਜਾਂ ਤੁਸੀਂ ਇਹ ਬਾਗ ਵਾਲੇ ਨਾਲ ਪਹਿਲੇ ਗੱਲ ਕੀਤੀ ਹੁੰਦੀ ਹੈ?
ਇਹ ਜਦੋਂ ਟਾਈਮ ਤੋਂ ਪਹਿਲਾਂ ਹੁੰਦਾ ਜੀ, ਜਦੋਂ ਫਲ ਲੱਗ ਜਾਂਦਾ ਹੈ, ਫਿਰ ਠੇਕਾ ਲੈਂਦੇ ਜੀ।
ਜਦੋਂ ਜਦੋਂ ਫਲ ਥੋੜਾ ਮਤਲਬ ਕਿ ਜਦੋਂ
ਹਾਂ, ਮੋਟਾ ਹੋ ਜਾਂਦਾ ਫਲ ਇੰਨਾ ਕੁ।
ਅੱਛਾ, ਫਿਰ ਤੁਸੀਂ ਉਹਦਾ ਆਈਡੀਆ ਲੈਂਦੇ ਆ ਵੀ ਕਿੰਨਾ ਫਲ ਨਿਕਲੂਗਾ।
ਕਿੰਨਾ ਨਿਕਲੂਗਾ।
ਇਹਦੇ ਵਿੱਚ ਕਦੀ ਘਾਟਾ ਘੁੱਟਾ ਵੀ ਪੈ ਜਾਂਦਾ ਜਾਂ ਕਿੱਦਾਂ?
ਘਾਟਾ ਵੀ ਪੈਂਦਾ ਜੀ।
ਵਾਧਾ ਵੀ ਹੋ ਜਾਂਦਾ?
ਵਾਧਾ ਵੀ ਹੁੰਦਾ, ਘਾਟਾ ਵੀ ਹੁੰਦਾ।
ਅੱਛਾ।
ਉਹ ਤਾਂ ਪਰਮਾਤਮਾ ਦੀ ਦੇਣ ਹੁੰਦੀ ਹੈ। ਤੇ ਸੋਚਣਾ ਪੈਂਦਾ, ਹੌਸਲਾ ਰੱਖਣਾ ਪੈਂਦਾ ਘਾਟੇ ਵਾਧੇ ਦਾ।
ਘਾਟੇ ਵਾਧਾ ਨਾ।
ਹਾਂਜੀ।
ਘਾਟਾ ਪੈ ਜਾਂਦਾ।
ਘਾਟਾ ਹੀ ਪੈ ਜਾਂਦਾ।
ਤਾਂ ਮੁਨਾਫੇ ਵਿੱਚ ਦੇਖਿਆ ਜਾਵੇ, ਚਲੋ ਘਾਟੇ ਨੂੰ ਆਪਾਂ ਨਹੀਂ ਬਾਅਦ ਚ ਪੁੱਛਾਂਗੇ, ਮੁਨਾਫੇ ਵਿੱਚ ਦੇਖਦੇ ਹਾਂ ਵੀ ਕਿੰਨਾ ਕੁ ਫਾਇਦਾ ਹੋ ਜਾਂਦਾ ਜੇ 3 ਲੱਖ ਦਾ ਤੁਸੀਂ ਲੈ ਲਿਆ। ਚਲੋ ਆਪਾਂ ਵੈਸੇ ਹੀ ਗੱਲ ਕਰਨ ਲੱਗੇ ਹਾਂ, ਚਲੋ ਪਤਾ ਲੱਗਣਾ ਚਾਹੀਦਾ ਆਡੀਅੰਸ ਨੂੰ ਕਿੰਨੇ ਕੁ ਦਾ, ਮਤਲਬ ਕਿ ਜੇ ਆਪਾਂ 3 ਲੱਖ ਦਾ ਲਿਆ ਆ ਤੇ ਅੱਗੇ ਸਾਨੂੰ ਸਾਰਾ ਸਾਫ਼ ਕਰਕੇ ਸਾਰੇ ਖਰਚੇ ਕੱਢ ਕੇ ਕੀ ਬਚ ਜਾਂਦਾ?
ਇਹ ਖਰਚਾ ਕਰਕੇ ਇਹੀ ਸੋਚਦੇ ਆ ਮਜ਼ਦੂਰ ਕਿ ਸਾਨੂੰ ਦਿਹਾੜੀਆਂ ਪੱਲੇ ਪੈ ਜਾਣ, 1000 ਰੁਪਏ ਬਚ ਜਾ ਰੋਜ਼ ਦਾ, ਉਹੀ ਬਹੁਤ ਹੈ। 1000 500 ਬਚ ਜਾਵੇ, ਉਹੀ ਬਹੁਤ ਹੈ।
ਤੁਹਾਡੇ ਕਹਿਣ ਦਾ ਮਤਲਬ ਜਿਹੜੀ ਲੇਬਰ ਆ ਉਹ ਤੁਹਾਨੂੰ ਜ਼ਿਆਦਾ ਪੈਂਦੀ ਹੈ?
ਹਾਂ, ਲੇਬਰ ਜ਼ਿਆਦਾ ਪੈਂਦੀ।
ਅੱਛਾ ਅੱਛਾ ਅੱਛਾ।
ਹਾਂਜੀ, ਲਿਫਾਫੇ ਵੀ ਲਾਣੇ, ਫਿਰ ਲੇਬਰ ਵੀ, ਧੁਲਾਈ ਵੀ 10 ਰੁਪਏ ਕਰੇਟ ਜਾਂਦੀ ਹੈ।
ਅੱਛਾ, ਜਿਹੜਾ ਸੰਤਰਾ ਧੋਣਾ ਆ?
ਹਾਂ, ਧੋਣਾ ਹੈ।
ਅੱਛਾ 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 ਅੱਛਾ।
ਉਹ ਪੈਕਿੰਗ ਕਰਨੀ ਫਿਰ ਬੁੜੀਆਂ ਨੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਉਹ ਫਿਰ ਸਾਰੇ ਖਰਚੇ ਕਰਕੇ।
ਉਹ ਸਾਰੇ ਖਰਚੇ ਵਿੱਚ ਮਤਲਬ ਕਿ 3 ਲੱਖ ਦਾ ਤਾਂ ਤੁਸੀਂ ਇਕੱਲਾ ਲਿਆ ਆ।
ਹਾਂਜੀ।
ਇਸ ਤੋਂ ਬਾਅਦ?
4 ਲੱਖ ਦਾ ਪੈ ਜਾਣਾ ਸਾਨੂੰ।
ਇਹ ਸਾਰੇ ਕਟਾਈ ਕਰਕੇ, ਸਾਫ਼ ਕਰਕੇ, ਪੈਕ ਕਰਕੇ ਮੰਡੀ ਤੱਕ?
ਹਾਂ, ਮੰਡੀ ਤੱਕ।
ਮੰਡੀ ਤੱਕ ਪਹੁੰਚਾਉਣਾ।
4 ਲੱਖ ਦਾ ਪੈ ਜਾਣਾ ਸਾਨੂੰ।
ਤੇ ਇਸ ਵੇਲੇ ਕੀ ਰੇਟ ਕੀ ਚੱਲਦਾ ਜਿਹੜਾ ਤੁਸੀਂ ਮੰਡੀ ਦਿੰਦੇ ਹੋ, ਮੰਡੀ ਕੀ ਰੇਟ ਚੱਲ ਜਾਂਦਾ?
ਮੰਡੀ 'ਚ ਹੈਗਾ ਇਹ 20-22 ਰੁਪਏ ਕਿਲੋ।
20-22 ਰੁਪਏ ਕਿਲੋ। ਤੇ ਅੱਗੇ ਕਿੰਨੇ ਕੁ ਦਾ ਵਿਕਦਾ ਹੋਊਗਾ ਆਮ ਪਿੰਡਾਂ ਦੇ ਵਿੱਚ?
ਪਿੰਡਾਂ 'ਚ ਵਿਕਦਾ ਹੈ 100 ਦਾ 4 ਕਿਲੋ ਤੇ 3 ਕਿਲੋ ਵਿਕਦਾ ਹੈ।
3 ਕਿਲੋ, ਆਮ 3 ਕਿਲੋ ਵਿਕ ਜਾਂਦਾ?
3 ਕਿਲੋ ਵਿਕਦਾ ਪਿੰਡਾਂ 'ਚ। ਵਧੀਆ ਮਾਲ ਜਿਹੜਾ ਇੱਕ ਨੰਬਰ ਹੈਗਾ ਇਸਕਾ, ਉਹ 3 ਕਿਲੋ ਵਿਕਦਾ, ਜਿਹੜਾ 2 ਨੰਬਰ ਹੈਗਾ, ਉਹ ਵਿਕਦਾ 4 ਕਿਲੋ, 5 ਕਿਲੋ।
ਠੀਕ ਆ, ਯਾਨੀ ਕਿ ਤਕਰੀਬਨ ਲੈ ਕੇ ਚੱਲੀਏ ਤਾਂ ਆਪਾਂ 33-34 ਰੁਪਏ ਦੇ ਆਸ-ਪਾਸ ਹੀ ਵਿਕਦਾ।
ਹਾਂਜੀ, 33-34।
34-35 ਦੇ ਵਿਕ ਜਾਂਦਾ ਹੈ ਨਾ?
ਹਾਂਜੀ।
ਤੇ ਜਿਹੜਾ ਮਤਲਬ ਕਿ ਮੂਹਰੇ ਦਿਹਾੜੀ ਜਿੱਦਾਂ ਤੁਸੀਂ ਮੰਡੀ ਦੇਤਾ, ਜਿਹੜਾ ਮੰਡੀ ਵਾਲੇ ਆੜ੍ਹਤ ਲਗਾ ਕੇ ਉਸ ਤੋਂ ਬਾਅਦ ਇਹ ਚੀਜ਼ ਅੱਗੇ ਪਹੁੰਚਦੀ ਆ, ਜਾਂ ਕੋਈ ਫੇਰੀ ਵਾਲੇ ਪਿੰਡਾਂ 'ਚ ਵੇਚਦੇ ਆ, ਉਹ ਤੁਹਾਡੇ ਕੋਲ ਇੱਥੋਂ ਲੈ ਕੇ ਜਾਂਦੇ ਜਾਂ ਮੰਡੀ 'ਚੋਂ ਖਰੀਦਦੇ ਆ?
ਮੰਡੀ ਚੋਂ ਖਰੀਦਦੇ ਆ।
ਤੁਸੀਂ ਮੰਡੀ ਹੀ ਦੇਣਾ ਨਾ? ਆਪਾਂ ਨੂੰ ਲੋਕਲ ਮੰਡੀ ਕਿਹੜੀ ਪੈਂਦੀ ਹੈ ਜਿੱਥੇ ਤੁਸੀਂ ਦਿੰਦੇ ਆ?
ਮੰਡੀ ਦੇਣਾ। ਟਾਂਡੇ ਵੀ ਜਾਂਦੇ ਆ, ਹੁਸ਼ਿਆਰਪੁਰ ਵੀ ਜਾਂਦੇ ਆ।
ਟਾਂਡੇ ਵੀ ਜਾਂਦੇ ਆ, ਹੁਸ਼ਿਆਰਪੁਰ ਵੀ ਜਾਂਦੇ ਆ, ਹਨਾ?
ਹਾਂਜੀ।
ਚਲੋ ਬਹੁਤ ਵਧੀਆ ਗੱਲ ਆ। ਯਾਨੀ ਕਿ ਹੁਣ ਇੱਕ ਗੱਲ ਇਹ ਹੋ ਗਈ ਵੀ ਤੁਹਾਡਾ ਪਿੰਡ ਕਿਹੜਾ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਪਿੱਛੋਂ?
ਪਿੱਛੋਂ ਯੂਪੀ ਦੇ ਰਹਿਣ ਵਾਲੇ ਆ, ਉੱਦਾਂ ਇੱਥੇ ਸਕਰਾਲੇ ਹੀ ਹੋ ਗਏ 20-25 ਸਾਲ।
ਵੀ ਅੱਛਾ, ਤੁਸੀਂ ਇੱਥੇ ਜੰਮੇ ਪਲੇ ਹੋ?
ਹਾਂਜੀ।
ਤਾਂ ਮੰਮੀ ਡੈਡੀ ਵੀ ਇੱਥੇ ਸੀ ਸਾਰੇ ਇੱਥੇ ਹੀ?
ਹਾਂਜੀ, ਇੱਥੇ।
ਚਲੋ ਸਹੀ ਹੈ, ਸਹੀ। ਮਤਲਬ ਕਿ ਹੁਣ ਸਾਰਾ ਤੁਹਾਡਾ ਕਾਰੋਬਾਰ ਬਿਜ਼ਨਸ ਇੱਥੇ ਹੀ ਆ, ਪਿੱਛੇ ਨਹੀਂ ਹੈ ਕੋਈ, ਹਨਾ?
ਹਾਂ, ਇੱਥੇ ਹੀ ਹੈਗਾ, ਪਿੱਛੇ ਨਹੀਂ ਹੈ।
ਚਲੋ ਬਹੁਤ
ਇੱਥੇ ਦੀਆਂ ਵੋਟਾਂ ਬਣੀਆਂ, ਸਾਰਾ ਕੁਝ ਇੱਥੇ ਹੀ।
ਕਿਆ ਪੱਕੇ ਆ ਤੁਸੀਂ ਇੱਥੇ?
ਪੱਕੇ ਆ।
<laughs> ਬਹੁਤ ਵਧੀਆ ਗੱਲ ਆ। ਲਓ ਜੀ, ਇਹ ਆ ਜੀ ਮਿਹਨਤੀ ਮੁੰਡਾ ਤੇ ਇਹ ਹੁੰਦੀ ਮਿਹਨਤ, ਕਿਉਂਕਿ ਦੇਖੋ ਆ ਇਹ ਇੱਕ ਵੱਡੀ ਚੀਜ਼ ਆ ਜੀ, 3 ਲੱਖ ਰੁਪਏ 'ਚ ਇਹਨਾਂ ਨੇ ਲੈ ਤਾਂ ਲਿਆ, ਉਸ ਤੋਂ ਬਾਅਦ ਇੱਥੇ ਮਿਹਨਤ ਕਰਨੀ ਆ, ਲੇਬਰ ਨੂੰ ਪੈਸੇ ਦੇਣੇ ਆ, ਧੋਣ ਦਾ, ਸਾਫ਼ ਕਰਨ ਦੀ, ਪੈਕਿੰਗ ਕਰਨ ਦੇ ਸਾਰੇ ਖਰਚੇ ਪਾਉਣੇ ਆ, ਉਸ ਤੋਂ ਬਾਅਦ ਜੋ ਕੁਝ ਬਚਿਆ ਇਹਨਾਂ ਨੂੰ ਉਹੀ ਬਚਣਾ। ਤੇ ਇਹ ਵੀ ਤੁਸੀਂ ਮੈਨੂੰ ਪਹਿਲਾਂ ਆਫ ਕੈਮਰਾ ਦੱਸਿਆ ਸੀ ਵੀ ਕਈ ਵਾਰ ਪੱਲਿਓਂ ਵੀ ਪੈ ਜਾਂਦੇ ਆ, ਹਨਾ?
ਕਈ ਵਾਰੇ ਪੱਲਿਓਂ ਵੀ ਪੈ ਜਾਂਦੇ।
ਕਈ ਵਾਰ ਕਈ ਸੀਜ਼ਨ ਨਾ ਵਧੀਆ ਲੱਗੇ, ਕਈ ਵਾਰ ਕੀ ਹੁੰਦਾ ਵੀ ਜਿੱਦਾਂ ਆਪਾਂ ਉਹ ਕਰ ਲਿਆ,
ਅਬ ਕੀ ਸੀਜ਼ਨ ਇਦਾਂ ਦਾ ਹੈਗਾ ਕਿ ਸਾਰਿਆਂ ਨੂੰ ਪੱਲੇ ਦੇਣੇ ਪੈਣੇ ਆ।
ਪੈਣੇ ਆ, ਹਨਾ? ਕਿਉਂਕਿ ਹੁਣ
ਕਿਉਂ ਇਹ ਜਿਹੜਾ ਪਹਿਲਾ ਮਹੀਨਾ, ਡੇਢ ਮਹੀਨਾ ਲੰਘਿਆ ਨਹੀਂ, ਇਸ ਵੇਲੇ ਅੱਧੇ ਬਾਗ ਖਾਲੀ ਹੋ ਜਾਣੇ ਸੀਗੇ।
ਹਾਂ,
ਕਿਉਂ ਇਹ ਮੌਸਮ ਸਾਫ਼ ਨਹੀਂ ਰਿਹਾ।
ਸਾਫ਼ ਨਹੀਂ ਰਿਹਾ, ਧੁੱਪਾਂ ਲੱਗਣੀਆਂ ਜ਼ਰੂਰੀ ਆ ਇਹਦੇ ਵਾਸਤੇ।
ਧੁੱਪਾਂ ਲੱਗਣੀ ਜ਼ਰੂਰੀ।
ਠੀਕ ਹੈ, ਠੀਕ ਹੈ। ਉਹਦੇ ਕਰਕੇ ਨੁਕਸਾਨ ਵੀ ਹੋ ਜਾਂਦਾ, ਨੁਕਸਾਨ ਵੀ ਝੱਲਣਾ ਪੈਂਦਾ।
ਨੁਕਸਾਨ ਹੋ ਜਾਂਦਾ।
ਸੋ ਇਹ ਆ ਜੀ ਸ਼ੰਕਰ ਜੀ ਸਾਰੀ ਗੱਲ, ਸਾਰੀ ਸਟੋਰੀ ਵੀ ਇਸ ਤਰੀਕੇ ਨਾਲ ਸਾਰੀ ਚੀਜ਼ਾਂ ਹੁੰਦੀਆਂ ਨੇ। ਠੀਕ ਹੈ ਜੀ, ਤੁਸੀਂ ਆਪਣੇ ਵਿਊਅਰਸ ਪਲੀਜ਼ ਆਪਣੇ ਕਮੈਂਟ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਦਾ ਵੀ ਤੁਹਾਡੇ ਤੱਕ ਜਿਹੜਾ ਸੰਤਰਾ ਪਹੁੰਚਦਾ ਆ, ਤੁਹਾਨੂੰ ਸ਼ਾਇਦ ਕਈਆਂ ਨੂੰ ਨਹੀਂ ਪਤਾ ਹੋਣਾ ਵੀ ਉਹ ਪਿੱਛੋਂ ਕਿੰਨੇ ਦਾ ਪੈਂਦਾ ਆ, ਕਿੱਦਾਂ ਕਟਾਈ ਹੁੰਦੀ ਆ, ਕੀ ਚੀਜ਼ ਆ। ਅਸੀਂ ਕਿਸੇ ਵੇਲੇ ਕਹਿ ਦਿੰਦੇ ਆ ਯਾਰ ਮਹਿੰਗਾ ਆ, ਯਾਰ ਐ ਹੋ ਗਿਆ ਫਲਾਨਾ, ਪਰ ਕਈ ਵਾਰ ਆੜ੍ਹਤ ਵਿੱਚ ਵੀ ਵਧਾ ਕੇ ਚੀਜ਼ ਵੇਚੀ ਜਾਂਦੀ ਆ। ਤੇ ਕਈ ਵਾਰ ਕੀ ਹੁੰਦਾ ਵੀ ਪਿੱਛੋਂ ਜਿਹੜਾ ਮੇਨ ਮਾਲਕ ਆ ਜਿਹਨੇ ਅੱਗੇ ਵੇਚਣਾ ਆ, ਉਹਦੇ ਕੋਲ ਤਾਂ ਬਹੁਤ ਘੱਟ ਰੇਟ 'ਚ ਜਾਂਦਾ ਆ, ਅੱਗੇ ਪਹੁੰਚਦਾ ਪਹੁੰਚਦੀ ਚੀਜ਼ ਮਹਿੰਗੀ ਹੋ ਜਾਂਦੀ ਆ।
ਹਾਂਜੀ ਹਾਂਜੀ।
ਸੋ ਇਦਾਂ ਦੀ ਗੱਲ ਨਹੀਂ, ਆਪਾਂ ਕਈ ਵਾਰ ਕਹਿ ਦਿੰਦੇ ਆ ਵੀ ਯਾਰ ਮਹਿੰਗਾ ਬੜਾ ਹੋ ਗਿਆ ਫਰੂਟ, ਬਹੁਤ ਮਹਿੰਗਾ ਫਰੂਟ, ਇਦਾਂ ਨਹੀਂ।
ਆਹੋ, ਮਹਿੰਗਾ ਹੋ ਅਗਲੇ ਨੇ ਕਿਰਾਇਆ ਲਾਣਾ ਗੱਡੀਆਂ ਦਾ, ਲਿਫਾਫੇ ਲਾਣੇ, ਉਸ ਕਰਕੇ ਮਹਿੰਗਾ ਹੋ ਜਾਂਦਾ ਗਾਂਜਾਂ।
ਹਾਂ, ਹਰੇਕ ਚੀਜ਼, ਬਿਲਕੁਲ ਬਿਲਕੁਲ ਬਿਲਕੁਲ, ਉਹ ਹਰੇਕ ਚੀਜ਼ ਵਿੱਚ ਕਾਊਂਟ ਕਰਦੀ ਆ।
ਹਾਂਜੀ।
ਸੋ ਪਲੀਜ਼ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰਿਓ ਇਹ ਇਨਫੋਰਮੇਸ਼ਨ ਤੁਹਾਨੂੰ ਕਿੱਦਾਂ ਦੀ ਲੱਗੀ। ਔਰ ਇਹ ਸਾਰੇ ਸੰਤਰੇ ਦੀ ਇੱਕ ਕਹਾਣੀ ਛੋਟੀ ਜਿਹੀ ਤੁਹਾਨੂੰ ਸਾਡੇ ਵੱਲ ਪੇਸ਼ ਕੀਤੀ ਆ ਤਾਂ ਕਿ ਪਤਾ ਲੱਗੇ ਸਾਰਿਆਂ ਨੂੰ ਕੀ ਮਾਹੌਲ ਆ। ਤੇ thank you so much ਦੋਸਤੋ।